ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਤੁਹਾਨੂੰ ਨਾ ਅੱਜ ਆਪਾਂ ਵਿਖਾਉਣ ਲੱਗੇ ਆ ਸੁਪਰ ਡਰਿਲ ਬਾਈਕ, ਜਿਹਨੂੰ ਆਪਾਂ ਪੰਜਾਬੀ ਚ ਯੋਂਗਾ ਜਿਹਾ ਵੀ ਕਹਿ ਦਿੰਨੇ ਆ। ਤੇ ਇਹ ਜਿਹੜਾ ਹੈਗਾ ਨਾ ਬਈ, ਇਹ ਹੈਗਾ ਪੰਜਾਹ ਸੀਸੀ ਇੰਜਣ ਹੈ ਇਹਦਾ ਤੇ ਡਿਸਕ ਬ੍ਰੇਕ ਆ ਤੇ ਬੱਚਿਆਂ ਵਾਸਤੇ ਬਣਿਆ ਹੋਇਆ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਮਤਲਬ ਘੈਂਟ ਬਣਾਇਆ ਹੋਇਆ ਕੰਮ। ਇੰਜਣ ਇਹਦਾ ਪੰਜਾਹ ਸੀਸੀ ਆ ਤੇ ਡਿਸਕ ਬ੍ਰੇਕ ਆ। ਆ ਸ਼ੌਕਰ ਸ਼ੁਕਰ ਦੇ ਵੀ ਪੂਰੇ ਘੈਂਟ ਬਣੇ ਹੋਏ ਆ। ਆਹ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਟਾਇਰ ਵੀ ਓਕੇ ਦੀ ਰਿਪੋਰਟ ਆ, ਸੈਲਫ ਸਟਾਰਟ ਆ ਇਹ ਤੇ ਪੂਰਾ ਹੀ ਮਤਲਬ ਘੈਂਟ ਆ। ਤੁਹਾਨੂੰ ਵਿਖਾਉਨੇ ਆਪਾਂ ਚਲਾ ਕੇ ਕਿੱਦਾਂ ਚੱਲਦਾ ਇਹ। ਆ ਜਾਓ। ਮਿੱਤਰੋ, ਜਿਹੜੇ ਮੁੰਡੇ ਦੀ ਬਾਈਕ ਆ ਉਹਦਾ ਨਾਂ ਹੈਗਾ ਰਹਿਮਤਪ੍ਰੀਤ ਤੇ ਆਪਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ। ਕੀ ਹਾਲ ਆ ਬਈ?
ਠੀਕ ਆ ਬਾਈ।
ਤੇ ਕਿਵੇਂ ਲੱਗਿਆ ਤੈਨੂੰ ਫਿਰ ਇਹ ਮੋਟਰਸਾਈਕਲ?
ਬਹੁਤ ਵਧੀਆ।
ਘੈਂਟ ਸੀ ਕੰਮ?
ਹੂੰ।
ਤੇ ਕਦੋਂ ਲੈ ਕੇ ਆਂਦਾ ਸੀ ਇਹ?
ਕੱਲ।
ਕੱਲ ਲੈ ਕੇ ਆਂਦਾ?
ਹੂੰ।
ਤੇ ਕਿਵੇਂ ਲੱਗਿਆ ਵੀ ਚਲਾਉਣ 'ਚ ਕਿਵੇਂ ਲੱਗਿਆ ਤੈਨੂੰ ਇਹ?
ਵਧੀਆ ਬਹੁਤ।
ਬਹੁਤ ਵਧੀਆ ਲੱਗਿਆ। ਅੱਛਾ, ਤੇ ਡਰ ਡੁਰ ਨਹੀਂ ਲੱਗਦਾ ਡਿੱਗਣ ਤੋਂ?
ਡਿੱਗਣ ਤੋਂ ਮਾੜਾ ਮੋਟਾ ਲੱਗਦਾ, ਇਹਦੀ ਆਵਾਜ਼ ਤੋਂ ਹੋਰ ਹੀ ਦਗ ਦਗ ਹੁੰਦੀ।
ਡਰ ਨਹੀਂ ਲੱਗਦਾ? ਅੱਛਾ ਅੱਛਾ, ਆਵਾਜ਼ ਤਾਂ ਹੋਰ ਹੀ ਹੁੰਦੀ ਆ। ਠੀਕ ਹੈ। ਤੇ ਇਹਦਾ ਦੂਜਾ ਤੈਨੂੰ ਲੈ ਕੇ ਕਿਹਨੇ ਦਿੱਤਾ ਇਹ?
ਮੇਰੇ ਚਾਚੂ ਨੇ।
ਅੱਛਾ, ਚਾਚੂ ਨੇ ਲੈ ਕੇ ਦਿੱਤਾ। ਠੀਕ ਆ। ਚਾਚੂ ਨਾਲ ਤੇਰਾ ਬਾਹਲਾ ਬਾਹਲਾ ਪਿਆਰ ਆ ਹਨਾ?
ਹਾਂਜੀ।
ਠੀਕ ਹੈ। ਸੈਲਫ ਤੋਂ ਬਿਨਾਂ ਸਟਾਰਟ ਕਰਨਾ ਹੋਵੇ ਤਾਂ ਕਿਵੇਂ ਸਟਾਰਟ ਹੁੰਦਾ ਹੈ?
ਆਏ ਚਾਬੀ ਇੱਥੇ ਆਏ ਹੁੰਦੀ।
ਹਾਂ।
ਹਾਂ, ਤੇ ਇੱਥੇ ਇੱਥੇ ਐਂ ਕਰਨਾ ਹੁੰਦਾ।
ਅੱਛਾ, ਇਹਨੂੰ ਖਿੱਚ ਖਿੱਚ ਦੇਣਾ ਹੁੰਦਾ ਜ਼ੋਰ ਨਾਲ ਹੈ, ਤੇ ਬਿਨਾਂ ਸੈਲਫ ਤੋਂ ਇਹ ਐਂ ਕਰਕੇ ਸਟਾਰਟ ਹੋ ਜਾਂਦਾ। ਚਲੋ ਠੀਕ ਆ ਬਾਈ ਜੀ।